ਕਹਿੰਦੇ ਮਹਾਤਮਾ ਬੁੱਧ ਕੋਲ ਬੈਠੇ ਨੇ, ਇੱਕ ਬੀਬੀ ਦਾ ਜਵਾਨ ਪੁੱਤਰ ਗੁਜ਼ਰ ਗਿਆ, ਬੜੀ ਕੁਰਲਾ ਰਹੀ, ਮੇਰੀ ਆਂਦਰ ਦਾ ਟੁਕੜਾ, ਮੇਰੀ ਅੱਖਾਂ ਦਾ ਤਾਰਾ, ਮੇਰੇ ਬੁੱਢੇ ਹੱਡਾਂ ਦਾ ਸਹਾਰਾ, ਮੇਰੀ ਜਿੰਦ ਹੀ ਨਿਕਲ ਗਈ। ਜਵਾਨ ਪੁੱਤਰ ਤੁਰੇ, ਮਾਪਿਆਂ ਨੂੰ ਕਿੱਥੇ ਚੈਨ। ਮਹਾਤਮਾ ਬੁੱਧ ਦੇ ਚਰਨਾਂ ਵਿੱਚ ਢਹਿ ਪਈ ਤੇ ਕਹਿੰਦੀ, ਮਹਾਤਮਾ ਜੀ, ਇਹਨੂੰ ਜਿਉਂਦਾ ਕਰੋ, ਇਹਦੇ ਬਿਨਾਂ ਮੇਰਾ ਨਹੀਂ ਗੁਜ਼ਾਰਾ, ਨਹੀਂ ਤਾਂ ਮੈਂ ਆਪਣੇ ਪ੍ਰਾਣ ਤਿਆਗ ਦਿਆਂ। ਮਹਾਤਮਾ ਬੁੱਧ ਕਹਿੰਦੇ, ਜੇ ਇਹਨੂੰ ਇੰਜ ਸਮਝਾਇਆ ਤੇ ਇਹਨੂੰ ਸਮਝ ਨਹੀਂ ਲੱਗਣੀ, ਕਿਸੇ ਜੁਗਤ ਨਾਲ ਸਮਝਾਉਣਾ ਪੈਣਾ ਹੈ। ਕਿਹਾ, ਐ ਕਰ ਪੁੱਤਰ, ਇੱਕ ਕਟੋਰਾ ਜੌਆਂ ਦਾ ਭਰ ਕੇ ਲੈ ਆ। ਕਹਿੰਦੀ, ਸਤ ਬਚਨ ਮਹਾਰਾਜ। ਆਪਣੇ ਘਰੋਂ ਕਟੋਰਾ ਚੁੱਕਿਆ। ਜਦੋਂ ਤੁਰਨ ਲੱਗੀ ਨਾ ਜੌਂ ਲੈਣ ਵਾਸਤੇ, ਕਹਿੰਦਾ, ਜੌਂ ਹੈਨ ਬੜੇ ਸਸਤੇ, ਲਗਭਗ ਸਭ ਘਰਾਂ ਚੋਂ ਮਿਲ ਜਾਣਗੇ। ਯਾਦ ਰੱਖੀਂ, ਉਹਦੇ ਘਰੋਂ ਲੈ ਕੇ ਆਉਣੇ ਨੇ ਜਿਹਦੇ ਘਰੇ ਮੌਤ ਨਾ ਹੋਈ ਹੋਵੇ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਉਹਦੇ ਘਰੋਂ ਲੈ ਕੇ ਆਉਣੇ। ਆਂਢ ਗੁਆਂਢ ਗਈ, ਜਿਨ੍ਹਾਂ ਘਰੋਂ ਪੁੱਛਦੀ ਏ ਜੌਂ, ਕਹਿੰਦੇ ਲੈ ਜਾਓ। ਨਾਲ ਪੁੱਛ ਲੈਂਦੀ, ਤੁਹਾਡੇ ਘਰੇ ਕੋਈ ਗਵੀਣਾ, ਕੋਈ ਮੌਤ ਤਾਂ ਨਹੀਂ ਹੋਈ? ਕੋਈ ਕਹਿੰਦਾ, 2 ਸਾਲ ਪਹਿਲਾਂ ਮੇਰਾ ਦਾਦਾ ਜੀ ਗੁਜ਼ਰੇ। ਕਹਿੰਦੀ, ਫਿਰ ਤੁਹਾਡੇ ਘਰ ਨਹੀਂ? ਕਹਿੰਦੇ, ਸਾਰਾ ਪਿੰਡ, ਆਸਾ ਪਾਸਾ ਗਰਾਂ, ਸਭ ਪਾਸੋਂ ਹੋ ਕੇ ਖਾਲੀ ਕਟੋਰਾ ਲੈ ਕੇ ਆ ਗਈ। ਕਹਿੰਦੀ, ਮਹਾਤਮਾ ਜੀ, ਤੁਸੀਂ ਕੋਈ ਉਪਾਅ ਕਰੋ, ਇਹੋ ਜਿਹਾ ਘਰ ਕੋਈ ਨਹੀਂ, ਕੋਈ ਘਰ ਵੀ ਨਹੀਂ ਲੱਭਿਆ ਜਿਹਦੇ ਘਰ ਚੋਂ ਮੈਨੂੰ ਜੌਂ ਦਾ ਕਟੋਰਾ ਮਿਲਿਆ ਹੋਵੇ, ਜਿੱਥੇ ਮੌਤ ਨਾ ਹੋਵੇ। ਮਹਾਤਮਾ ਕਹਿੰਦੇ, ਇਹੋ ਜਿਹਾ ਇਸ ਜਹਾਨ ਤੇ ਕੋਈ ਘਰ ਨਹੀਂ। ਮਰਨ ਲਖਾਏ ਮੰਡਲ ਮੈਂ ਆਏ। ਇਹ ਗੁਰਬਾਣੀ ਦੀਆਂ ਪੰਕਤੀਆਂ ਨੇ। ਪਹਿਲਾਂ ਮੌਤ ਲਿਖੀ ਜਾਂਦੀ ਹੈ, ਫਿਰ ਜਨਮ ਮਿਲਦਾ ਹੈ ਭਾਈ। ਸਭ ਕੁਛ ਹੁਕਮੇ ਆਵਦਾ, ਸਭ ਕੁਛ ਹੁਕਮੇ ਜਾਏ। ਉਸ ਮਾਲਕ ਦੇ ਹੁਕਮ ਵਿੱਚ ਦੁਨੀਆ 'ਚ ਆਉਂਦਾ ਹੈ ਜੀ, ਉਸ ਮਾਲਕ ਦੇ ਹੁਕਮ ਅਨੁਸਾਰ ਤੁਰ ਜਾਂਦਾ ਹੈ।